ਤੁਹਾਡਾ ਵੀ ਗਿਆ ਆ ਕਾਲਾ ਚੁੱਕ ਲੈ ਨਾਲ ਹੀ। ਉੱਪਰ ਰੱਖ ਕੇ ਉੱਪਰ ਲੈ ਮਾੜਾ ਜਿਹਾ। ਖਤਰੇ ਦੇ ਖਿਡਾਰੀ ਬਣ ਗਿਆ ਤੂੰ। ਟਾਸਕ ਤੇਰਾ ਬਹੁਤ ਟਫ ਹੋ ਗਿਆ। ਹਾਂ, ਛੋਟੀ ਜਿਹੀ ਚੱਲ ਚੱਕ ਲੱਭ।
ਆ ਜਾਂਦਾ ਯਾਰ।
ਆ ਕੋਰਾ। ਓ wow, player of the series ਦੇਣਾ ਤੈਨੂੰ, ਐਮਵੀਪੀ ਦਾ। ਅਭੀ ਚੁੱਕ ਲੈ, ਗੁਲਾਬੀ ਵੀ ਚੁੱਕ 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 ਚੁੱਕ।
ਆ ਗਿਆ ਕਾਲਾ ਵੀ। ਇਹ ਕਿਹੜਾ ਪੈਸੇ ਅੱਗੇ ਭੈਣ ਦੀ ਕਰਾਵਾਂ ਜੇ ਪਾ ਜਾਂਦੇ ਹੋ।
ਤੂੰ ਭੈਣ ਬੜਾ ਕਿੱਥੇ ਆਇਆ ਮੈਂ ਲੋਕਾਂ ਦੇ ਮਹੱਲੇ ਜਾ ਕੇ ਤੂੰ ਫੜ ਲਿਆ ਤੇਰਾ ਕਿਸੇ ਨੇ।
ਹੁਣ ਨਹੀਂ ਵਾਪਸ ਆਉਂਦਾ।
ਧੋਣ ਤਾਂ ਲਾ ਦੇ।
ਕਿੰਨੀਆਂ ਕੁੜੀਆਂ ਲੁੱਟੀਆਂ ਸਵੇਰ ਦੀਆਂ ਅੱਜ?
ਲੁੱਟੀਆਂ ਅੰਕਲ।
ਅੱਜ ਬਿਆਨੋਂ ਤੋਂ ਹੀ ਕੋਈ ਨਹੀਂ ਲਿਆਂਦੀ, ਮੇਰੇ ਕੋਲ ਵੇਖ ਲਿਆ ਮੈਂ।
ਮੌਕਾ ਹੀ ਨਹੀਂ ਮਿਲਿਆ ਬਾਜ਼ਾਰ ਜਾਣ ਦਾ।
ਇਹਨਾਂ ਨੇ ਗੁੱਡੀਆਂ ਨੀ ਲੁੱਟੀਆਂ, ਮੰਗ ਕੇ ਸਰ ਗਿਆ। ਕਦੀ ਕਿਸੇ ਨੂੰ ਕਹਿੰਦੇ ਦੇ ਦੇ, ਕਦੀ ਕਿਸੇ ਨੂੰ ਕਹਿੰਦੇ ਦੇ ਦੇ, ਹਨਾ? ਇਦਾਂ ਹੀ ਹੈ ਨਾ?
ਹਾਂ, ਬਿਲਕੁਲ ਸਹੀ ਹੈ।
ਆਪਣੇ ਕੋਲ ਮੰਗ।